ਜਿੱਥੇ ਪੰਜਾਬ ਦਾ 80% ਇਲਾਕਾ ਹੜ੍ਹ ਦੀ ਮਾਰ ਹੇਠ ਆ ਚੁੱਕਿਆ ਹੈ, ਲੋਕੀ ਬੇਘਰ ਹੋ ਰਹੇ ਹਨ, ਬੇਜ਼ੁਬਾਨ ਪਸ਼ੂ ਦਰਿਆਵਾਂ 'ਚ ਰੁੜ ਰਹੇ ਹਨ ਤੇ ਕਈ ਤਾਂ ਪਾਕਿਸਤਾਨ ਦੇ ਇਲਾਕੇ ਵਿੱਚ ਜਾ ਰਹੇ ਹਨ। ਪਾਕਿਸਤਾਨ ਦੇ ਲੋਕੀ ਵੀ ਉਹਨਾਂ ਨੂੰ ਫੜ ਰਹੇ ਹਨ। ਦੇਖਣ ਵਿੱਚ ਆ ਰਿਹਾ ਹੈ ਕਿ ਪੰਜਾਬ ਸਰਕਾਰ ਤਾਂ ਪੂਰੀ ਤਰ੍ਹਾਂ ਤੇ ਉਹਦੇ ਵਿਧਾਇਕ ਪੂਰੇ ਆਪਣੇ ਆਪਣੇ ਇਲਾਕੇ 'ਚ ਸਰਗਰਮ ਹਨ, ਜਿਸ ਨੂੰ ਲੈ ਕੇ ਚਮਕੌਰ ਸਾਹਿਬ, ਰੋਪੜ ਵਿੱਚ ਵੀ ਉਹਨਾਂ ਦੇ ਵਿਧਾਇਕ ਕੰਮ ਲੱਗੇ ਹੋਏ ਹਨ ਤੇ ਸਰਕਾਰ ਵੱਲੋਂ ਤਾਂ ਗਰੀਬਾਂ ਨੂੰ ਹਰੇਕ ਤਰ੍ਹਾਂ ਖਾਣ ਪੀਣ ਦਾ ਸਮਾਨ ਪਹੁੰਚਾਇਆ ਜਾ ਰਿਹਾ ਹੈ। ਦੂਜੇ ਪਾਸੇ ਪਹਿਲੀ ਕਤਾਰ ਦੇ ਵਿੱਚ ਆ ਰਹੀ ਹੈ ਸੰਸਥਾ prabhaasra, ਜਿਸ ਦੇ ਮੁਖੀ ਭਾਈ ਸ਼ਮਸ਼ੇਰ ਸਿੰਘ ਆਪਣੇ ਵਿਦੇਸ਼ੀ ਦੌਰਾ ਛੱਡ ਕੇ ਬਸ ਪੰਜਾਬ ਆ ਗਏ ਹਨ ਲੋਕਾਂ ਦੀ ਮਦਦ ਕਰਨ ਲਈ। ਉਹਨਾਂ ਦਾ ਕਹਿਣਾ ਹੈ ਕਿ ਮਨੁੱਖਤਾ ਦੀ ਸੇਵਾ ਹੀ ਸਭ ਤੋਂ ਬੜਾ ਧਰਮ ਹੈ। ਉਹਨਾਂ ਵੱਲੋਂ 8-10 ਟੀਮਾਂ ਬਣਾ ਕੇ ਆਪਣੀਆਂ ਕਿਸ਼ਤੀਆਂ ਦੇ ਕੇ ਪੰਜਾਬ ਦੇ ਕਈ ਜ਼ਿਲ੍ਹੇ ਜਿੱਥੇ ਪਾਣੀ ਦੀ ਮਾਰ ਆ ਰਹੀ ਹੈ, ਉੱਥੇ ਭੇਜੀਆਂ ਗਈਆਂ ਹਨ ਤੇ ਲੋਕਾਂ ਦੀ ਸੇਵਾ ਵਿੱਚ ਲੱਗੀਆਂ ਹੋਈਆਂ ਹਨ। ਖਾਣ ਪੀਣ ਦਾ ਸਮਾਨ, ਦਵਾਈਆਂ ਤੇ ਹੋਰ ਮੁੱਢਲੀਆਂ ਸਹਾਇਤਾ ਪ੍ਰਦਾਨ ਕਰ ਰਹੀਆਂ ਹਨ। ਆਹ ਤੁਹਾਨੂੰ ਸੁਣਾਉਂਦੇ ਹਾਂ ਭਾਈ ਸ਼ਮਸ਼ੇਰ ਸਿੰਘ ਕੀ ਕਹਿ ਰਹੇ ਨੇ।
ਇੱਕ ਮਾਤਾ ਦੱਸ ਰਹੀ ਹੈ ਕਿ ਮਤਲਬ ਕੱਲੀ ਫਸੀ ਹੋਈ ਸੀ। ਮੈਂ ਕਿਹਾ ਤੁਹਾਨੂੰ ਆਸ ਹੈਗੀ ਸੀ ਅੱਜ ਕੋਈ ਆਏਗਾ? ਕਹਿੰਦੇ ਨਹੀਂ। ਕਦੇ ਕਹਿੰਦੀ ਹਾਂ, ਮੈਂ ਸੋਚਦੀ ਸ਼ਾਇਦ ਕੋਈ ਅੱਜ ਆਈ ਜਾਵੇ। ਕਿੰਨੇ ਦਿਨਾਂ ਤੋਂ ਕੱਲੀ ਮਾਤਾ, ਉਹਦੀ ਉਮਰ ਹੋਣੀ ਲਗਭਗ 75 ਸਾਲ ਤਾਂ ਹੋਏਗੀ। ਜ਼ਿੰਮੇਵਾਰੀ ਬਣਦੀ ਹੈ, ਛੱਡਣਾ ਵੀ ਪੈਣਾ ਹੈ ਵੀ ਮਜਬੂਰੀ ਹੈ, ਮੰਨ ਲਓ ਇਹ ਹੋ ਗਈ, ਪਰ ਉਸ ਤੋਂ ਪਹਿਲਾਂ ਜਿੱਥੇ ਨੂੰ ਛੱਡਣਾ ਕਿ ਉਹ ਏਰੀਆ ਨਾਲ ਸਾਈਡ ਦਾ ਸੇਫ ਹੋਏਗਾ। ਹੁਣ ਜੇਕਰ ਸੜਕਾਂ ਵਾਸਤੇ ਜਗ੍ਹਾ ਖਰੀਦੀ ਜਾ ਸਕਦੀ, ਪਾਣੀ ਵਾਸਤੇ ਵੀ ਜਗ੍ਹਾ ਖਰੀਦੀ ਜਾ ਸਕਦੀ। ਇੱਕ ਵਾਰ ਘਟਨਾ ਘਟ ਗਈ ਕੋਈ ਗੱਲ ਨਹੀਂ, ਕਹਿੰਦਾ ਨਹੀਂ ਨਹੀਂ, ਫਿਰ ਦੋ ਵਾਰ ਵੀ ਘਟ ਗਈ ਕੋਈ ਗੱਲ ਨਹੀਂ, ਫਿਰ ਤੀਜੀ ਵਾਰ ਵੀ ਜੇ ਘਟਨਾ ਘਟ ਗਈ ਫਿਰ ਸਾਡੇ ਤੇ ਬਹੁਤ ਵੱਡਾ ਸਵਾਲ ਹੈ ਕਿ ਸਾਡੇ ਸੋਚਣ ਦਾ ਜਿਹੜਾ ਢੰਗ ਹੈਗਾ ਉਹਨੂੰ ਬਦਲਣ ਦੀ ਲੋੜ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਮੌਜੂਦ ਆ ਜੀ ਫਿਰੋਜ਼ਪੁਰ ਦੇ ਉਸ ਏਰੀਏ ਦੇ ਵਿੱਚ ਜਿੱਥੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ। ਤੁਸੀਂ ਦੇਖ ਸਕਦੇ ਹੋ ਇਹਨਾਂ ਘਰਾਂ ਦੇ ਵਿੱਚ, ਅੱਗੇ ਦਿਖਾਇਓ, ਇਹਨਾਂ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ। prabhaasra ਸੰਸਥਾ ਵੱਲੋਂ ਇੱਥੇ ਜਿਹੜੀ ਰਾਸ਼ਨ ਦੀ ਸੇਵਾ ਕੀਤੀ ਗਈ ਹੈ, ਇਸ ਏਰੀਏ ਦੇ ਵਿੱਚ ਰਾਸ਼ਨ ਵੰਡਿਆ ਗਿਆ ਹੈ, ਮੈਡੀਸਿਨ ਅਤੇ ਪਾਣੀ ਵੰਡਿਆ ਗਿਆ ਹੈ ਤੇ ਨਾਲ ਨਾਲ ਰੈਸਕਿਊ ਲਈ ਵੀ ਜਿਹੜੇ ਸਾਥੀ ਆ ਜਿਹੜੇ ਇੱਥੇ ਕਹਿ ਰਹੇ ਹੈਗੇ ਆ। ਤੇ ਸੰਸਥਾ ਦੀ ਟੀਮ ਵੱਲੋਂ, ਕਿਉਂਕਿ ਇਸ ਏਰੀਏ ਦੇ ਵਿੱਚ ਸਾਨੂੰ ਬਹੁਤ ਵੱਡੇ ਪੱਧਰ ਤੇ ਰੈਸਕਿਊ ਕਰਨਾ ਪਊਗਾ, ਬਹੁਤ ਵੱਡੇ ਪੱਧਰ ਤੇ ਰੈਸਕਿਊ ਕਰਨਾ ਪਊਗਾ ਸਾਨੂੰ। ਸਾਡੀਆਂ ਤਿੰਨ ਬੋਟਾਂ ਚੱਲ ਰਹੀਆਂ ਹੈਗੀਆਂ। ਭਾਈ ਸ਼ਮਸ਼ੇਰ ਸਿੰਘ ਜੀ ਖੁਦ ਇਸ ਬੋਟ ਨਾਲ ਬੋਟਾਂ ਤੇ ਮੌਜੂਦ ਨੇ, ਰੈਸਕਿਊ ਕਰ ਰਹੇ ਨੇ ਤੇ ਸੇਵਾਵਾਂ ਨਿਭਾ ਰਹੇ ਨੇ। ਮੇਰੀ ਸੰਗਤ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸੰਸਥਾ ਦਾ ਸਹਿਯੋਗ ਕਰੋ, ਵੱਧ ਤੋਂ ਵੱਧ ਸੰਸਥਾ ਦਾ ਸਹਿਯੋਗ ਕਰੋ, ਜਿਸ ਨਾਲ ਇਹ ਰੈਸਕਿਊ ਜਿਹੜਾ ਇਹ ਬਹੁਤ ਵੱਡੇ ਪੱਧਰ ਤੇ ਜਿਹੜਾ ਕੀਤਾ ਜਾ ਸਕੇ। ਪਿੱਛੇ ਦਿਖਾਓ ਜੀ।
ਠੀਕ ਆ।
ਦੱਸਿਓ ਵੀਰ ਜੀ, ਇਹ ਤੁਹਾਡੇ ਕੋਲ ਸੇਵਾ ਕਿਸ ਤਰ੍ਹਾਂ, ਪਹਿਲਾਂ ਕੋਈ ਆਈ ਜੀ ਕਿਸ਼ਤੀ ਇੱਥੇ?
ਨਹੀਂ ਨਹੀਂ ਭਾਜੀ, ਪਹਿਲੀ ਕਿਸ਼ਤੀ ਆਈ ਆ, ਤੁਸੀਂ ਲੈ ਕੇ ਆਓ ਜਿਹੜਾ ਪਾਣੀ ਆ ਰਿਹਾ ਬਿਲਕੁਲ ਇਹੀ। ਉਹ ਇਸ ਤੱਕ ਕੋਈ ਪਹੁੰਚਦਾ ਕੋਈ ਨਹੀਂ, ਇਹ ਬੰਡਾਲੇ ਦੇ ਏਰੀਆ 'ਚ ਤੁਸੀਂ ਖੜੇ ਹੋ।
ਪਾਣੀ ਬੜਾ ਵੀਰ ਜੀ, ਉਹ ਸਾਹਮਣੇ ਅਸੀਂ ਦੇਖ ਰਹੇ ਪਾਣੀ ਬਹੁਤ ਜ਼ਿਆਦਾ ਤੇਜ਼ ਹੋ ਗਿਆ।
ਪਾਣੀ ਤਾਂ ਬਹੁਤ ਜ਼ਿਆਦਾ ਤੇਜ਼ ਆ ਜੀ। ਉਹ ਤਾਂ ਬੰਨ ਟੁੱਟਿਆ।
ਬੰਨ ਟੁੱਟ ਗਿਆ ਜੀ ਅੱਗੇ। ਤੁਸੀਂ ਹੁਣ ਕੋਠੇ ਤੇ ਹੀ ਬੈਠੇ ਆ ਜੀ?
ਹਾਂਜੀ ਹਾਂਜੀ, ਕੋਠੇ ਤੇ ਹੀ ਸਾਰੇ, ਚਾਰ ਚੁਫੇਰੇ ਪਾਣੀ ਆ ਜੀ।
ਬੜਾ ਮੁਸ਼ਕਲ ਹੋਇਆ ਬਣਾ ਜੀ।
ਬਹੁਤ ਮੁਸ਼ਕਲ ਜੀ। ਇਸ ਤੱਕ ਸੰਸਥਾ ਵਾਲੇ ਤੁਸੀਂ ਆਏ ਹੋ, ਨਹੀਂ ਤਾਂ ਹੋਰ ਕੋਈ ਇਹ ਤੋਂ ਪਹਿਲਾਂ ਕੋਈ ਸੰਸਥਾ ਵੀ ਨਹੀਂ ਆਈ। ਇਹ ਤੁਸੀਂ ਆ ਰਹੇ ਹੋ ਜੀ ਇੱਥੇ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਪਹੁੰਚੇ ਤੱਕ।
ਠੀਕ ਆ ਵੀਰ ਜੀ, ਧੰਨਵਾਦ ਤੁਹਾਡਾ ਜੀ, ਤੁਸੀਂ ਸੇਵਾ ਲਈ ਹੈ ਜੀ।
ਤੁਹਾਡਾ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਪਹੁੰਚੇ ਹੋ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ। ਆਜੋ ਬਾਪੂ ਜੀ, ਆਜੋ, ਆਜੋ।
ਇਹ ਚਲੋ ਜੀ।
ਬਾਪੂ ਜੀ, ਇੱਧਰ ਬੈਠੋ ਸਾਈਡ ਤੇ, ਇੱਧਰ ਆਜੋ ਮੇਰੇ ਨਾਲ।
ਇਹ ਲਓ ਜੀ,
ਕਿਵੇਂ ਹਾਲਾਤ ਆ ਬਾਪੂ ਜੀ?
ਹਾਲਾਤ ਮਾੜੇ ਹੀ ਆ ਜੀ, ਆ ਵੇਖੀ ਜਾਣ ਦੇ ਤੁਸੀਂ।
ਹੁਣ ਫਿਰ ਹੌਲੀ ਹੌਲੀ ਘਰ ਵੀ ਛੱਡ ਰਹੇ ਹੈਗੇ ਆ ਸਾਰੇ ਜਣੇ ਇੱਥੇ।
ਘਰ ਛੱਡੇ ਗਏ ਹੁਣ ਸਾਰੇ, ਜਿਹੜੇ ਬੈਠੇ ਆ ਉਹ ਵੀ ਘਰ ਛੱਡ ਕੇ ਸੁੰਜੇ ਤੁਰੇ ਜਾਣ ਡੇ ਆ।
ਹਾਂਜੀ,
ਇੱਥੇ ਹਾਲਾਤ ਬਹੁਤ ਮਾੜੇ ਬਣਿਆ ਜੀ, ਕੋਈ ਫਸਲ ਨਹੀਂ ਰਹਿ ਗਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਅੱਛਾ।
ਮਾਲ ਡੰਗਰਿਆ ਤੇ ਉਹ ਵੀ ਬੁਰੀ ਹਾਲਤ ਆ, ਜਿਹੜਾ ਘੁੱਟ ਦਿੰਦੇ ਸੀ ਆ ਪਾਣੀ ਨੇ ਉਹ ਵੀ ਸਰਕਾਰ ਕੁਛ ਨਹੀਂ ਕਰ ਰਹੀ। ਤੇ ਜੋ ਬਾਬੇ ਜਿਹੜੇ ਆ ਸੰਸਥਾ ਵਾਲੇ, ਇਹੀ ਸਾਡੀ ਬਾਂਹ ਫੜਨਗੇ, ਹੋਰ ਸਰਕਾਰ ਨਹੀਂ ਇੰਨਾ।
ਇਹ ਜਿਹੜੇ ਹਾਲਾਤ ਹੈਗੇ ਆ ਇਸ ਸਮੇਂ ਮੌਕੇ ਤੇ ਤੁਸੀਂ ਦੇਖ ਸਕਦੇ ਹੋ, ਬਜ਼ੁਰਗ ਨੂੰ ਇੱਥੇ ਤੋਂ ਘਰ ਤੋਂ ਰੈਸਕਿਊ ਕੀਤਾ ਗਿਆ ਸੀ ਤੇ ਨਾਲ ਹੀ ਬੀਬੀ ਮਾਤਾ ਸਾਡੀ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਆ ਕਿਡਨੀ ਦੇ ਵਿੱਚ, ਉਹਨਾਂ ਨੂੰ ਵੀ ਇੱਥੇ ਤੋਂ ਰੈਸਕਿਊ ਕੀਤਾ। ਭੈਣਾਂ ਜਿਹੜਾ ਪੜ੍ਹਨੇ ਲਈ ਇਹਨਾਂ ਲਈ ਇਹ ਅੱਗੇ ਇਹਨਾਂ ਨਾਲ ਜਾਣਾ ਸੀ ਤਾਂ ਇਹ ਘਰ ਦੇ ਵਿੱਚ ਹੀ ਫਸੇ ਹੋਏ ਸੀ, ਤਾਂ ਇਹਨਾਂ ਦੇ ਪਿਤਾ ਨੇ ਇਹਨਾਂ ਨੂੰ ਕਿਤੇ ਹੋਰ ਸ਼ਿਫਟ ਕਰਨ ਲਈ ਕਿਹਾ ਹੈ ਤੇ ਕਿਉਂਕਿ ਇਹ ਆਪਣੀ ਪੜ੍ਹਾਈ ਵੀ ਅੱਗੇ ਜਾਰੀ ਰੱਖ ਸਕਣ। ਤੇ ਵੀਰ ਜੀ ਆਪਣੀ ਮਾਤਾ ਨੂੰ ਲੈ ਕੇ, ਦੇਖੋ ਇੱਕ ਪੁੱਤ ਇੰਨਾ ਕੁ ਮਜਬੂਰ ਹੈ ਕਿ ਜਿਹੜਾ ਆਪਣੀ ਮਾਂ ਨੂੰ ਉੱਥੇ ਘਰ ਦੇ ਵਿੱਚ ਨਹੀਂ ਰੱਖ ਪਾ ਰਿਹਾ ਕਿਉਂਕਿ ਹਸਪੀਟਲਾਈਜ਼ ਕਰਨ ਦੀ ਲੋੜ ਸੀ। ਤਾਂ ਹਾਲਾਤ ਬੜੇ ਕਮਜ਼ੋਰ ਹੈਗੇ ਆ ਇਸ ਏਰੀਏ ਦੇ, ਫਿਰੋਜ਼ਪੁਰ ਏਰੀਏ ਦੇ। ਵੀਰ ਜੀ, ਕਿਵੇਂ ਦੇ ਹਾਲਾਤ ਹੈ ਜੀ? ਮਾਤਾ ਨੂੰ ਤੁਸੀਂ ਲੈ ਕੇ ਜਾ ਰਹੇ ਹੋ,
ਬਹੁਤ ਮੰਦੇ ਹਾਲ ਆ ਜੀ।
ਹੁਣ ਮਾਤਾ ਨੂੰ ਕਿੱਥੇ ਲੈ ਕੇ ਜਾਓਗੇ? ਹਸਪੀਟਲਾਈਜ਼ ਕਰਨਾ ਹੈਗਾ?
ਹਾਂਜੀ ਹਾਂ, ਹਸਪਤਾਲ ਚ।
ਤਾਂ ਸੰਸਥਾ ਵੱਲੋਂ ਜਿਹੜੀ ਮੈਡੀਕਲ ਸੇਵਾ ਨਾਲ ਐਂਬੂਲੈਂਸ ਦੀ ਵੀ ਸੇਵਾ ਜਿਹੜੀ ਹੈਗੀ ਹੈ, ਐਂਬੂਲੈਂਸ ਸੇਵਾ ਵੀ ਨਾਲ ਦੀ ਨਾਲ ਜਾਰੀ ਹੈਗੀ ਆ। ਮੈਡੀਸਿਨ ਸੇਵਾ, ਲੰਗਰਾਂ ਦੀ ਸੇਵਾ, ਜਿਹੜੀ ਰਾਸ਼ਨ ਦੀ ਸੇਵਾ ਹੋ ਗਈ, ਸਾਫ਼ ਪਾਣੀ ਦੀ ਸੇਵਾ ਹੋ ਗਈ, ਉਹ ਵੀ ਨਾਲ ਦੀ ਨਾਲ ਸੇਵਾਵਾਂ ਜਿਹੜੀਆਂ ਜਾਰੀ ਹੈਗੀਆਂ। ਤੇ ਮਾਤਾ ਨੂੰ ਇੱਥੋਂ ਜਿਹੜਾ ਅੱਗੇ ਹਸਪਤਾਲ ਤੱਕ ਲਿਜਾਇਆ ਜਾ ਰਿਹਾ। ਤੇ ਭੈਣ ਵੀ ਸਾਡੇ ਨਾਲ। ਭੈਣ, ਤੁਸੀਂ ਪੜ੍ਹਾਈ ਕਰਕੇ ਅੱਗੇ ਜਾ ਰਹੇ ਹੋ ਤੇ ਮੰਮੀ ਡੈਡੀ ਤੁਹਾਡੇ ਫਿਰ ਇੱਥੇ ਹੀ ਹੈਗੇ ਆ ਨਾ?
ਹਾਂਜੀ। ਉੱਥੇ ਰਹਿਣਗੇ ਘਰੇ।
ਠੀਕ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਕੁਛ ਨੀ, ਥੋੜ੍ਹੀ ਬਹੁਤੀ help ਕਰੋ, ਜਿਹੜੇ ਬੱਚੇ ਪੜ੍ਹਾਈ ਬੜੀ ਖਰਾਬ ਹੋਣ ਡਈ ਉਹਨਾਂ ਦੀ।
ਇਹ ਪੜ੍ਹਾਈ ਬਾਰੇ ਭੈਣ ਕਹਿ ਰਹੇ ਹੈਗੇ ਕਿ ਪੜ੍ਹਾਈ ਜਿਹੜੇ ਹਾਲਾਤ ਬੜੇ ਮਾੜੇ ਆ ਤੇ ਅੱਗੇ ਜਿਹੜੀ ਮਦਦ ਦੀ ਵੀ ਲੋੜ ਹੈਗੀ ਆ ਤੇ ਸੰਸਥਾ ਵੱਲੋਂ ਕੋਸ਼ਿਸ਼ਾਂ ਜਾਰੀ ਹੈ, ਸਹਿਯੋਗ ਦੀ ਲੋੜ ਹੈਗੀ ਆ, ਵੱਧ ਤੋਂ ਵੱਧ ਸਹਿਯੋਗ ਕਰੋ। ਜਿੰਨਾ ਜ਼ਿਆਦਾ ਤੁਸੀਂ ਸਹਿਯੋਗ ਕਰੋਗੇ ਉਨਾ ਜ਼ਿਆਦਾ ਇਹਨਾਂ ਸਾਡੀਆਂ ਭੈਣਾਂ ਨੂੰ, ਸਾਡੇ ਵੀਰਾਂ ਨੂੰ ਅਸੀਂ ਇੱਥੋਂ ਕੱਢ ਸਕੀਏ। ਤੇ ਇਸ ਸਮੇਂ ਅਸੀਂ ਇਹਨਾਂ ਨੂੰ ਅੱਗੇ ਜਿਹੜਾ ਕੰਢੇ ਤੱਕ ਲਿਜਾਣ ਦੀ, ਬੰਨ੍ਹ ਤੱਕ ਲਿਜਾਣ ਦੀ ਕੋਸ਼ਿਸ਼ਾਂ ਦੇ ਵਿੱਚ ਹੈ ਜੀ।
ਉਹ ਸਾਹਮਣੇ ਪੈਟਰੋਲ ਪੰਪ ਵੀ ਪਾਣੀ ਚ ਡੁੱਬਿਆ, ਸਕੂਲ, ਗੁਰਦੁਆਰਾ ਸਾਹਿਬ।
ਸਾਰਾ ਪਾਣੀ ਤੁਸੀਂ ਕਿੰਨੇ ਦਿਨ ਤੋਂ ਜੀ ਉਰੇ ਅੰਦਰ? ਪਾਣੀ ਕਿੰਨੇ ਦਿਨ ਹੋ ਗਏ ਆਏ ਨੂੰ?
ਸਾਨੂੰ ਹੋ ਗਏ 5-6 ਦਿਨ ਹੋ ਗਏ।
5-6 ਦਿਨ ਦੇ ਅੰਦਰ ਹੀ ਸੀ? ਕੋਈ ਨਹੀਂ ਆਇਆ?
ਕੋਈ ਨਹੀਂ ਆਇਆ ਇੱਥੇ, ਕੋਈ ਵੜਦਾ ਹੀ ਨਹੀਂ। ਅਸੀਂ ਆਪ ਦੇ ਜ਼ਿੰਮੇਦਾਰ ਆਪ ਹੀ ਆ।
5-6 ਦਿਨ ਬਾਅਦ ਅੱਜ ਤੁਹਾਨੂੰ ਕਿਸ਼ਤੀ ਪਹਿਲੀ ਮਿਲੀ ਹੈ?
ਅੱਜ ਹੀ ਪਹਿਲੀ ਮਿਲੀ। ਪਿਛਲੇ ਪਾਣੀ ਤਾਂ ਅਸੀਂ ਰੁੜ੍ਹ ਚੱਲੀਆਂ ਸੀ ਚਾਰੇ ਮਾਵਾਂ ਧੀਆਂ। ਪਿਛਲੀ ਵਾਰੀ ਸਾਨੂੰ ਕੋਈ ਨਹੀਂ ਕੱਢਣ ਆਇਆ ਸੀ।
ਅੱਛਾ।
ਹਾਂਜੀ, ਕੁੜੀਆਂ ਬਿਮਾਰ ਹੋ ਗਈ ਸੀ, ਫਿਰ ਅਸੀਂ ਲੈ ਕੇ ਤੁਰ ਪਏ ਸੀ ਤੇ ਬਹੁਤ ਮੰਦੇ ਹਾਲ ਰਹੇ ਪਿਛਲੀ ਵਾਰ ਵੀ।
ਇੱਧਰ ਉੱਪਰੋਂ ਦੀ। ਕਿਹੜੀ ਡਾਇਰੈਕਸ਼ਨ ਬਾਈ?
ਅਗਲੇ ਕਿਹੜੇ ਲੈ ਜਾ।